ਜੀ।
ਹਾਂ, ਆਹ ਬੜੇ ਵਧੀਆ ਹੁੰਦੇ ਪਟਾਕੇ ਮਾਰਨ ਵਾਲੇ।
ਲਓ ਜੀ, ਚਾਹ ਸਾਡੀ ਰਿੱਝਦੀ ਪਈ ਹੈ, ਹੁਣ ਪਾ ਦਈਏ ਵਿੱਚ ਦੁੱਧ। ਤੇ ਬਾਹਰ ਦਾ ਮੌਸਮ ਦੇਖ ਸਕਦੇ ਜੇ, ਧੁੰਦ ਬਹੁਤ ਪਈ ਹੋਈ ਆ, ਜਾਣੀ ਕਿ ਦੁਬਾਰਾ ਠੰਡ ਆਉਣ ਲੱਗ ਪਈ ਆ। ਦਿਨੇ ਧੁੱਪ ਬੜੀ ਲੱਗਦੀ ਹੈ ਤੇ ਸਵੇਰੇ ਸ਼ਾਮ ਜਿਹੜੀ ਠੰਡ ਹੁੰਦੀ ਆ। ਤੇ ਆਟਾ ਆਪਾਂ ਗੁੰਨ ਲਿਆ, ਮੇਥੀ ਵਾਲੀਆਂ ਰੋਟੀਆਂ ਬਣਾਵਾਂਗੇ ਵਿੱਚ। ਤੇ ਰੈਸਪੀ ਇਸ ਕਰਕੇ ਸ਼ੇਅਰ ਨਹੀਂ ਕੀਤੀ ਕਿਉਂਕਿ ਪਹਿਲਾਂ ਮੈਂ ਵੀਡੀਓ ਪਾਈ ਹੋਈ ਹੈ। ਤੇ ਹੁਣ ਚਾਹ ਸਾਡੀ ਬਣ ਗਈ ਤਾਂ ਮੋਰਨਿੰਗ ਟਾਈਮ ਨਾਲ ਚਾਹ ਦੇ ਨਾਲ ਬਣਾਵਾਂਗੇ ਮੇਥੀ ਵਾਲੀਆਂ ਰੋਟੀਆਂ। ਤੇ ਚਲੋ ਬਣਾ ਕੇ ਰੋਟੀਆਂ ਫਿਰ ਮਿਲਦੇ ਆ।
ਲਓ ਜੀ, ਇੱਧਰ ਬਣਨ ਲੱਗ ਪਏ ਨੇ ਗਰਮ ਗਰਮ ਪਰੌਂਠੇ ਤੇ ਮੇਥੀ ਦੇ ਪਰੌਂਠੇ ਜਿਹੜੇ ਹੈਲਥੀ ਤੇ ਟੇਸਟੀ ਬਹੁਤ ਵਧੀਆ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਸਵੇਰ ਸਵੇਰ ਤੋਂ ਉੱਦਾਂ ਸਾਡੇ ਬੱਚੇ ਖਾਣਾ ਨਹੀਂ ਖਾਂਦੇ ਰੋਟੀ ਪਾਣੀ, ਪਰ ਜਦੋਂ ਮੇਥੀ ਵਾਲੇ ਪਰੌਂਠੇ ਲੱਥਦੇ ਨਾ ਤੇ ਫਿਰ ਚੱਕ ਫੱਟੇ ਦਿੰਦੇ ਨੇ। ਤੇ ਤੁਸੀਂ ਵੀ ਛਕੋ ਗਰਮ ਗਰਮ ਮੇਥੀ ਦੇ ਪਰੌਂਠੇ ਚਾਹ ਦੇ ਨਾਲ। ਤੇ ਚਲੋ ਫਿਰ ਫਟਾਫਟ ਲਾਈਏ ਅਸੀਂ ਪਰੌਂਠੇ।
ਲਓ ਜੀ, ਇੱਧਰ ਹੁਣ ਮੇਰੀ ਬਣਦੀ ਪਈ ਹੈ ਚਾਹ ਤੇ ਰੋਟੀ ਸਾਰੀ ਬਣ ਗਈ, ਸਾਰਿਆਂ ਖਾ ਲਈ। ਤੇ ਇਹ ਮੇਰੀਆਂ ਹੁਣ ਪਰੌਂਠੀਆਂ ਬਿਨਾਂ ਤਲੇ, ਕਿਉਂਕਿ ਮੈਂ ਤਲੀ ਚੀਜ਼ ਬਹੁਤ ਘੱਟ ਖਾਂਦੀ ਹਾਂ, ਡਾਕਟਰ ਨੇ ਬੰਦ ਕੀਤਾ ਹੋਇਆ ਤਲਿਆ। ਹੁਣ ਆਪਾਂ ਰੋਟੀ ਖਾ ਕੇ ਫਿਰ ਕਿਤੇ ਛੇਤੀ ਛੇਤੀ ਕੰਮ ਨਿਬੇੜਦੇ ਹਾਂ ਤੇ ਫਿਰ ਆਪਾਂ ਕਿਤੇ ਜਾਣਾ। ਤੇ ਚਲੋ ਫਿਰ ਮਿਲਦੇ ਹਾਂ ਬਾਅਦ ਵਿੱਚ। ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਕਿਵੇਂ ਜੀ ਸਾਰੇ? ਕੀ ਤਾਂ ਠੀਕ ਠਾਕ ਹੋਗੇ? ਲਓ ਜੀ, ਆਪਾਂ ਕੰਮ ਧੰਦੇ ਨਿਬੇੜ ਕੇ ਤੇ ਰੈਡੀ ਹੋ ਗਏ ਆ। ਆਪਾਂ ਚੱਲੇ ਅੱਜ ਦਿਲ ਲਵ ਦੇ ਸਕੂਲ। ਲਵ ਦਿਲ ਅੱਜ ਘਰ ਰਹੂਗਾ ਤੇ ਲਵ ਦਾ ਜਿਹੜਾ ਫਸਟ ਪੇਪਰ ਗਿਆਰਾਂ ਤਰੀਕ ਨੂੰ, ਤਾਂ ਅੱਜ ਮਿਲਣੀ ਡੇਟ ਸ਼ੀਟ, ਰੋਲ ਨੰਬਰ ਟੈਂਥ ਦਾ। ਤੇ ਹੁਣ ਚੱਲੇਂਗੀ Paras meeting ਤੇ। ਤਾਂ ਅੱਜ ਮੈਂ ਇਹ ਵਾਲਾ ਸੂਟ ਪਾਇਆ, ਮੈਂ ਖੁਦ ਬਣਾਇਆ ਵਾ ਤੇ ਬਹੁਤ ਵਧੀਆ। ਤੇ ਹੁਣ ਚਲੋ ਚੱਲਦੇ ਆ ਫਿਰ, ਲੇਟ ਹੁੰਦੇ ਪਏ। ਬਾਹਰ ਮੇਰੀ ਵੇਟ ਕਰਦੇ ਪਿਆ ਗੋਪੀ। ਗੋਪੀ ਜਾਊਗਾ, ਲਵ ਜਾਊਗਾ ਤੇ ਮੈਂ ਜਾਵਾਂਗੀ। ਚਲੋ ਚੱਲਦੇ ਹਾਂ।
ਆਪਾਂ ਚੱਲੇ ਅੱਜ। ਸਾਡੀ ਮਾਂ ਪੁੱਤਾਂ ਦੀ ਜੋੜੀ ਕਿੱਦਾਂ ਦੀ ਲੱਗਣ ਦੀ ਅੱਜ ਸਭ?
ਵਧੀਆ ਵਧੀਆ।
ਜਾ ਕੇ ਪਾ ਲੱਗੀ।
ਹੁਣ ਆਪਾਂ ਚੱਲੇ Paras meeting ਤੇ।
ਇਹ ਤੇ ਜਾ ਕੇ ਪਾ ਲੱਗੀ।
ਆਹ ਕੀ ਬੰਬ ਨਿਕਲਦਾ।
ਚੱਲ ਭਰਾ ਹੁਣ।
ਜਾਓ ਭਰਾ।
ਲਓ ਜੀ, ਪਹੁੰਚ ਗਏ ਆਪਾਂ ਲਵ ਦਿਲ ਦੇ ਸਕੂਲ ਤੇ ਚਲੋ ਚੱਲਦੇ ਹੁਣ ਅੰਦਰ।
ਚੱਲ।
ਲਓ ਜੀ, ਮੀਟਿੰਗ ਕਰਕੇ ਅਸੀਂ ਆ ਗਏ ਹਾਂ ਵਾਪਸ।
ਹਾਂ ਚਲੋ, ਲਵ ਆ ਗਿਆ।
ਕਾਲੀ ਮਿਰਚ ਦੀ ਡੇਟ ਖੜਨੀ ਹੈ, ਇਹ ਵਾਪਸ ਕਰਨੀ ਇਹਨੂੰ। ਹੈਲੋ, ਹਾਂ, ਕਾਲੀ ਮਿਰਚ ਮਿਰਚੀ ਵਾਪਸ ਕਰਨੀ ਹੈ। ਥੋੜੀ ਜਿਹੜੀ ਪਈ ਉਹ ਵਾਪਸ ਕਰ ਦੇ। ਠੀਕ ਹੈ।
ਕਿੱਥੇ ਵਾਲਾ
ਕਿੱਥੇ ਪਈ?
ਲਓ ਜੀ, ਮੀਟਿੰਗ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਘਰ ਤੇ ਇਹ ਲਿਆਂਦਾ ਆਪਾਂ ਥੋੜ੍ਹਾ ਜਿਹਾ ਸੌਦਾ ਪੱਤਾ ਜਿਹੜਾ ਥੋੜ੍ਹਾ ਖਤਮ ਹੋਏ, ਸਾਬਣ ਸੂਬਣ ਵਗੈਰਾ ਉਹ ਲੈ ਕੇ ਆਏ ਆ। ਤੇ ਭਾਂਡਿਆਂ ਵਾਲਾ ਸਾਬਣ ਥੋੜ੍ਹਾ ਖਤਮ ਹੀ ਤੇ ਸਰਫ ਵਗੈਰਾ। ਇਹ ਲਿਆਂਦਾ ਚਾਸਕੂ। ਇਹ ਆਪਾਂ ਲੈ ਕੇ ਆਏ ਮੂੰਗੀ, ਬਿਸਕੁਟ, ਬਾਕੀ ਸਰਫ, ਘਿਓ ਦੇ ਪੈਕਟ ਨੇ, ਭਾਂਡਿਆਂ ਵਾਲਾ ਸਾਬਣ ਜਿਹੜਾ ਖਤਮ ਹੋਇਆ ਲਿਆਂਦਾ। ਹੋਰ ਨਹੀਂ ਕੁਛ ਵੀ ਲਿਆਂਦਾ ਹੈਗਾ। ਫਰਿੱਜ 'ਚ ਬੇੜ ਪਏ, ਉਹ ਲੈ ਆ।
ਦਸ
ਇਹ ਤਾਂ ਲਿਆਂਦਾ ਵਾ, ਉਹ ਬਣਾਉਣਾ ਨਾ ਆਪਾਂ ਸਮਾਨ।
ਖਾਂਦੇ
ਮੈਂ ਥੋੜ੍ਹਾ ਥੋੜ੍ਹਾ ਸਮਾਨ, ਹਾਂ, ਥੋੜ੍ਹਾ ਥੋੜ੍ਹਾ ਸਮਾਨ ਪਾ ਲਾਂਗੇ ਵਿੱਚ, ਜ਼ਿਆਦਾ ਗਰਮ ਨਾ ਪਾਵਾਂਗੇ, ਥੋੜ੍ਹਾ ਥੋੜ੍ਹਾ ਪਾ ਲਾਂਗੇ।
ਲਾਚੀਆਂ। ਹਮੇ ਚਾਹ ਪੀਣੀ ਸੀ।
ਚਾਹ ਲਾ, ਚੱਲ ਮੈਂ ਬਣਾ ਦਿੰਦੀ ਚਾਹ। ਚਲੋ ਠੀਕ ਆ ਜੀ, ਹੁਣ ਆਪਾਂ ਕੱਪੜੇ ਚੇਂਜ ਕਰੀਏ ਤੇ ਚਾਹ ਬਣਾਈਏ, ਕਿਉਂਕਿ ਬੱਚੇ ਚਾਹ ਮੰਗਦੇ ਪਏ ਨੇ। ਥੋੜ੍ਹਾ ਜਿਹਾ
ਪਾਪਾ ਦੇ ਆ ਫਲ ਥੋੜਾ ਜਿਹਾ।
ਤਿੰਨ ਚਾਰ ਸੌਦੇ ਆ ਤੇ ਹਜ਼ਾਰ ਰੁਪਈਆ ਲੱਗ ਗਿਆ।
ਪਾਪਾ ਦੇ ਤੁਸੀਂ।
ਚਲੋ ਜੀ, ਫਿਰ ਚਾਹ ਬਣਾਈਏ ਹੁਣ। ਲਓ ਜੀ, ਇਹ ਸਾਡਾ ਆ ਗਿਆ ਪਾਰਸਲ ਤੇ ਸਾਬੂ ਓਪਨ ਕਰਦਾ ਪਿਆ ਵਾ। ਤੇ ਇਹ ਮੰਗਵਾਇਆ ਹੋਇਆ ਅਸੀਂ ਮੀਸ਼ੋ ਤੋਂ ਤੇ ਆਫਰ ਚੱਲਦਾ ਪਿਆ ਸੀ ਤੇ ਇਹ ਮੰਗਵਾਏ ਆਪਾਂ ਫੇਸ ਵਾਸ਼, ਤੇ ਆਪਾਂ ਪਹਿਲਾਂ ਵੀ ਮੰਗਵਾਇਆ ਹੋਇਆ ਸੀ, ਉਹ ਸਾਡਾ ਖਤਮ ਹੋ ਗਿਆ। ਤੇ ਬਹੁਤ ਵਧੀਆ ਫੇਸ ਵਾਸ਼ ਆ ਮਰਦਾਂ ਵਾਸਤੇ ਤੇ ਇਹ ਸਾਡਾ ਲਵ ਯੂਜ਼ ਕਰਦਾ ਵਾ ਤੇ ਬਹੁਤ ਵਧੀਆ ਰਿਜ਼ਲਟ ਆ। ਆਪਾਂ ਪਹਿਲਾਂ ਵੀ ਇੱਕ ਬੋਤਲ ਮੰਗਾਈ ਸੀ ਤੇ ਉਹ ਸਾਡੀ ਖਤਮ ਹੋ ਗਈ, ਤਾਂ ਆਫਰ ਚੱਲਦਾ ਪਿਆ ਸੀ ਟੂ ਹੰਡਰਡ ਥਰਟੀ ਥ੍ਰੀ ਦਾ, ਤਿੰਨ ਬੋਤਲਾਂ ਆਈਆਂ ਨੇ ਤੇ ਰਿਜ਼ਲਟ ਬਹੁਤ ਵਧੀਆ। ਜਿਨ੍ਹਾਂ ਦੇ ਕਿੱਲ ਮੁਹਾਸੇ ਹੁੰਦੇ ਨੇ, ਦਾਗ ਪੈ ਜਾਂਦੇ ਨੇ ਕਿੱਲਾਂ ਦੇ, ਤੇ ਬਹੁਤ ਵਧੀਆ ਰਿਜ਼ਲਟ ਵਾ ਇਹਦਾ, ਠੀਕ ਹੋ ਜਾਂਦੇ ਨੇ। ਪਲੀਜ਼ ਜ਼ਰੂਰ ਵਿਜ਼ਿਟ ਕਰਿਓ। ਤੇ ਨਾਲ ਹੀ ਇਸ ਦਾ ਐਂਡ ਕਰਦੇ ਹਾਂ ਤੇ ਇੱਕ ਨੈਕਸਟ ਵੀਡੀਓ ਲੈ ਕੇ ਫਿਰ ਮਿਲਦੇ ਹਾਂ। ਤਦ ਤੱਕ ਵਾਸਤੇ ਓਕੇ ਬਾਏ।